ਤੁਸੀਂ ਸੁਣਾਈ ਤਾਂ ਜਾਂਦੇ ਸੀਗੇ ਪਹਿਲਾਂ ਵੀ ਕਿਵੇਂ ਕਿਵੇਂ ਵਿਆਹ ਕੇ ਆਈਆਂ।
ਹਾਂ।
ਮੈਂ ਬਸ ਤੈਨੂੰ ਦੱਸਿਆ ਸੀ ਪਹਿਲਾਂ, ਇੱਕਣੇ ਆਈਆਂ ਤੇ ਭਾਈ ਗਾਠੜੀ ਜੀ ਮਾਰ ਕੇ ਬੱਸ 'ਚ ਸਿੱਟ ਤੇ,
ਹੁਣ
ਹੂੰ
ਬੱਸ 'ਚ ਹਨੇਰੀ ਮੀਂਹ ਆ ਗਿਆ, ਉਹ ਚੋਣ ਲੱਗ ਗਈ।
ਹੂੰ
ਹਾਂ।
ਜੇ ਵੱਡੀ ਪਹਿਲਾਂ ਉੱਥੇ ਬੂਹ ਪਈ ਵੀ ਬਾਗੀ, ਫਿਰ ਉਰੇ ਬੂਹ ਪੈ ਗਈ ਆਉਂਦੀ ਤੇ ਵੀ ਬੂਹ ਇੱਥੇ ਕੀ ਕਰਨ ਨੂੰ ਲਿਆਂਦੀ ਤੀ, ਕਿਸੇ ਨੇ ਪੁੱਛਿਆ ਨਹੀਂ।
ਹੂੰ।
ਹੁਣ ਵਰਗੀ ਮੈਂ ਹੈ ਨਹੀਂ ਤੀ, ਨਹੀਂ ਵਾਪਸ ਮੁੜ ਜਾਂਦੀ।
ਅੱਛਾ।
ਹੋਰ ਜਦ ਫਿਰ ਮੈਨੂੰ ਪਤਾ ਨਹੀਂ ਤੇ ਇੰਨਾ
ਚਾਅ ਨਹੀਂ ਕੀਤਾ ਆਈ ਦਾ ਹੈ।
ਨਾ।
ਨਾ ਬੂਹੇ ਪਾਤੀ ਪਹਿਲਾਂ ਜੰਮੀ ਤੇ ਬੂਹ ਪਾਈ ਗਈ, ਫਿਰ ਕਿੱਥੇ ਕਿਸੇ ਨੇ ਵਧਾਈਆਂ ਤਾਂ ਕਿਸੇ ਨੇ ਦਿੱਤੀਆਂ ਨਹੀਂ ਮੇਰੇ ਜੰਮੀ ਤੋਂ, ਐਡੀ ਬੜੀ ਉਹੀ ਹੋ ਗਈ।
ਹੂੰ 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 ਹੂੰ
ਹੋਰ ਵਧਾਈਆਂ ਤਾਂ ਤਾਂ ਦਿੰਦੇ। ਉੱਥੇ ਤੀਜੀ ਕੁੜੀ ਤੀ, ਕਹਿੰਦੇ ਬੂਹ ਕੁੜੀ ਹੋ ਗਈ।
ਹੂੰ
ਜਿੱਦੇ ਉਰੇ ਆਈ ਕਹਿੰਦੇ ਉਰੇ, ਕਹਿੰਦੇ ਬੂਹ ਇਹ ਤਾਂ ਨਿੱਕੀ ਜਿਹੀ ਲਿਆਂਦੀ, ਇਹ ਤੇ ਬੂਹੇ ਪਈ ਗਈ ਮੇਰੇ ਤੇ ਤਾਂ ਸਾਰੇ ਪਾਸੇ।
ਹੂੰ। <laughs> ਬੀਬੀ ਕੀ ਨਾਂ ਤੁਹਾਡਾ?
Jaswant Kaur.
Jaswant Kaur.
ਉਹ ਤਾਂ ਉਰੇ ਧਰਿਆ, ਉੱਥੇ ਤਾਂ ਮੈਨੂੰ ਗੁੱਡੋ ਕਹਿੰਦੇ ਤੇ ਉੱਥੇ ਕਿਹੜੇ ਨੇ ਨਾਂ ਧਰਨਾ ਜਾਂ ਬੂਹੇ ਪੈ ਗਈ।
ਅੱਛਾ। ਗੁੱਡੋ ਤਾਂ ਫਿਰ ਸੋਹਣਾ ਨਾਂ ਗਾ।
ਹੋਰ ਬਸ ਇੱਕੜੇ ਤੇ ਤਾਂ ਚੌੜ ਚ ਧਰ ਲਿਆ, ਉਹ ਕਿਹੜਾ ਪੁੱਛਦਾ ਸੀ ਭੈਣੇ, ਤੀਜੀ ਕੁੜੀ ਤੀ।
ਹੂੰ ਹੂੰ ਹੂੰ। ਅੱਛਾ
ਐ ਹੋਇਆ ਤੀ ਮੇਰੇ ਨਾਲ, ਉਰੇ ਧਰਿਆ ਫਿਰ ਮੇਰੀ ਬੁੜੀ ਨੇ Jaswant Kaur.
ਮੈਂ ਵੀ ਫਿਰ ਤੀਜੀ ਹੋਈ ਤੀ, ਤਿੰਨ
ਅੱਛਾ
ਹਾਂ ਹਾਂ,
ਉੱਤੋਂ ਦੀ, ਚਾਰ ਤੀਆਂ।
ਅੱਛਾ, ਤੁਸੀਂ ਵੀ ਤੀਜੀ ਸੀਗੇ।
ਤੀਜੀ ਤੀ, ਮੇਰੇ ਤੇ ਵੀ ਬੂਹੇ ਪਈ ਤੀ, ਉਰੇ ਵੀ ਬੂਹ ਪੈ ਗਈ।
ਅੱਛਾ।
ਉਰੇ ਕਿਹੜਾ ਮੈਂ ਲਾਹੀ ਤੀ ਕਿਸੇ ਨੇ, ਉਹ ਗੁਆਂਢੀਆਂ ਨੇ ਲਾਹੀ।
ਉਰੇ ਵੀ ਗੁਆਂਢੀਆਂ ਨੇ ਮੇਰੇ ਵਾਂਗੂ।
ਸਾਡੇ ਤੇ ਤਾਂ ਦੋਹਾਂ ਤੇ ਬੂਹ ਪਈ ਰਹੀ।
ਨਾ ਫਿਰ ਦੋਨੇ ਦਰਾਣੀ ਜਠਾਣੀ ਨੀ ਚਾਅ ਨਾਲ ਲਾਈਆਂ ਨੇ।
ਹੋਰ
ਦੋਹਾਂ ਦੇ ਚਾਅ ਨਹੀਂ ਕਰਿਆ ਸਾਤਾ ਬੁੜੀਆਂ ਗੈਲੋ ਫਿਰ ਬਥੇਰਾ ਚਾਅ।
ਹੂੰ।
ਹਾਂ
ਅੱਛਾ।
ਗੈਲੋ ਤਾਂ ਬਸ ਫਿਰ ਕਹਿ ਦਿੰਦੇ ਸਾਨੂੰ ਜੇ ਦਿਸਦੀਆਂ ਨਹੀਂ ਅਸੀਂ ਤਾਂ ਮਰ ਜਾਂਗੇ ਨਾ ਕੰਨੀ।
ਹੂੰ।
ਗੈਲੋ ਬਥੇਰਾ ਚਾਅ ਕਰਿਆ।
ਤੁਹਾਡਾ ਕੀ ਨਾਂ?
Surjit Kaur.
Surjit Kaur. ਅੱਛਾ। ਬੀਬੀ ਤੁਹਾਡਾ?
Pritam Kaur.
Pritam Kaur. ਇੱਥੇ ਆ ਕੇ ਰੱਖਿਆ ਕਿ ਉੱਥੇ ਵੀ ਪ੍ਰੀਤਮ?
ਇੱਥੇ ਦਾ ਹੀ ਆ।
ਉੱਥੇ ਕੀ ਕਹਿੰਦੇ ਸੀ?
ਉੱਥੇ ਤਾਂ ਬਸ ਛੋਟਾ ਜਿਹਾ ਨਾਂ ਤੇ ਉਂਝੋ ਜਿਵੇਂ ਨਿਆਣਿਆਂ ਦੇ ਖੇਲਦਿਆਂ ਤੇ ਰੱਖ ਦਿੰਦੇ ਨੇ ਜੁਜਲੋ।
ਕੀ ਕਹਿੰਦੇ ਸੀ ਫਿਰ? ਜੁਜਲੋ। ਬੀਬੀ ਦੱਸਦੀ ਨਹੀਂ ਸੀਗੀ ਹੈ।
ਹਾਂ, ਹੋਰ ਫਿਰ ਉੱਥੇ ਤਾਂ ਇਹੋ ਜਿਹੇ ਨਾਂ ਹੁੰਦੇ ਨੇ।
ਵਧੀਆ, ਇੰਨਾ ਇੰਨਾ ਸੋਹਣਾ ਤਾਂ ਨਾਂ ਸੀ।
ਮੈਂ ਵੀ ਕਿਹੜਾ ਇੱਕ ਨੱਦੀ ਸੀ, ਮੈਂ ਤਾਂ
ਹਾਂ
ਜੁਜਲੋ ਅੱਡ ਜਾ ਨਾਮ ਆ, ਸੋਹਣਾ ਨਾਂ ਗਾ।
ਇਹਨਾਂ ਤਾਂ ਸਾਰਿਆਂ ਤੋਂ ਛੋਟੀ ਸੀ, ਚਾਰ ਤੀਆਂ ਚਾਰ ਤੇ। ਹਾਂ,
ਹਾਂ, ਸੋਹਣਾ ਨਾਂ ਹੈ।
ਹੂੰ। ਬੀਬੀ ਤੁਹਾਨੂੰ ਸਰਜੀਤ ਕੌਰ ਹੀ ਕਹਿੰਦੇ ਉੱਥੇ ਵੀ?
ਹਾਏ
ਨਾ ਜੀ, ਉਰੇ ਧਰਿਆ ਤੀ ਜੀ, ਉੱਥੇ ਤਾਂ ਮੈਨੂੰ ਭਾਗ ਕਹਿੰਦੇ ਤੇ।
ਭਾਗ। ਭਾਗ ਵੀ ਬਹੁਤ ਸੋਹਣਾ ਨਾਂ ਸੀਗਾ।
ਹਾਂ, ਭਾਗ ਧਰਿਆ ਤੇ ਉੱਥੇ।
ਨਾਲੇ ਕਹਿੰਦੀ ਮੈਂ ਤੀਜੀ ਤੀ, ਤੈਨੂੰ ਨੌ ਭਾਗ ਧਰ ਲਿਆ।
ਨਾਂ ਭਾਗ ਰੱਖਿਆ ਹਨਾ ਲੈ।
ਫਿਰ ਦੇਖ ਲੈ, ਫਿਰ ਅਜੇ ਕਹਿੰਦੀ ਮੇਰਾ ਚਾਅ ਨਹੀਂ ਮਨਾਇਆ।
ਹਾਂ,
ਵੀ ਤੂੰ ਤਾਂ ਚਾਅ ਨਹੀਂ ਕਾਹਤੋਂ ਨਹੀਂ ਮਨਾਇਆ?
ਹੂੰ।
ਚਾਅ ਨਹੀਂ ਮਨਾਇਆ ਜਦ ਚੌਥੀ ਹੋ ਗਈ, ਹੋਰ ਕੀ ਹੋਇਆ।
ਤੇ ਤੇਰੇ ਨਾਲ
ਨਾਂ ਬੜਾ ਸੋਹਣਾ ਰੱਖਿਆ ਤੁਹਾਡਾ।
ਹਾਂ, ਨਾਂ ਦੇਖ ਲੈ ਕਿੱਡਾ ਧਰਿਆ ਹੈ।
ਹਾਂ, ਨਾ ਉਹ ਤਾਂ ਪਿਆਰੀ ਮੈਂ ਵਾਲੀ ਤੀ ਸਾਰਿਆਂ ਨੂੰ, ਬਾਹਲੀ ਪਿਆਰੀ ਤੀ ਮੇਰੇ ਬਾਪ ਨੂੰ ਤਾਂ, ਮਾਂ ਨੂੰ ਨਹੀਂ ਤੀ ਇੰਨੀ।
ਹੂੰ। ਹਾਂ। ਅੱਛਾ। ਅੱਛਾ, ਮਾਂ ਨੇ ਨੀ ਮੋਹ ਕੀਤਾ।
ਨਾ, ਮਾਂ ਨੇ ਨਹੀਂ ਕਰਿਆ।
ਹੂੰ
ਬਾਪ ਤਾਂ ਮੈਨੂੰ ਦੇਖ ਦੇਖ ਜਿਉਂਦਾ ਤੀ।
ਹੂੰ।
ਹਾਂ, ਕਹੇ ਛੋਟੇ ਜਿਹੇ ਤੇ ਮੈਂ ਤਾਂ ਖੇਤ ਫਿਰ ਜਦ ਜਾਂਦੀ ਉਹਦੇ ਨਾਲ ਖੂਹ ਵੀ ਬਥੇਰਾ ਹੱਕਿਆ, ਗੁੱਡਿਆ ਬਥੇਰਾ, ਖੇਤੀ ਦਾ ਕੰਮ ਕਰਿਆ ਨਾਲ।
ਕਿੱਡੇ ਕੁ ਸੀ ਜਦੋਂ? ਕੀ?
ਮੇਰਾ ਭਾਈ ਇਕੱਲਾ ਹੀ ਤੀ।
ਅੱਛਾ ਅੱਛਾ, ਚਾਰ ਭੈਣਾਂ ਇੱਕ ਭਰਾ ਸੀ।
ਚਾਰ ਭਾਈ, ਹਾਂ, ਉਹ ਨਿਆਣਾ ਤੀ ਨਾਲ, ਅਸੀਂ ਸਿਰ ਚਾਰੇ ਭੈਣਾਂ ਨਾਲ ਖੇਤੀ ਦਾ ਕਰਾਉਂਦੀਆਂ ਤੀ।
ਅੱਛਾ
ਨਾਲ ਗੁੱਡਦੀਆਂ, ਖੂਹ ਹੱਕਦੀਆਂ, ਨੱਕੇ ਸੜਦੀਆਂ, ਸਾਰਾ ਕੁਛ ਕਰਦੀਆਂ।
ਅੱਛਾ।
ਹਾਂ, ਬਥੇਰਾ ਉਰੇ ਆ ਕੇ ਬਥੇਰਾ ਕਰਿਆ।
ਹੂੰ। ਘਰੇ ਵੀ ਕਰਦੀਆਂ ਹੋਣਗੀਆਂ ਫਿਰ ਖੇਤ ਜਾਂਦੀਆਂ ਹੈ।
ਹੋਰ ਘਰੇ ਵੀ ਕਰਦੀਆਂ ਤੀਆਂ, ਘਰੇ ਦੋ ਚਾਰ ਤੀਆਂ ਦੂਈਆਂ ਕਰਦੀਆਂ ਤੀਆਂ ਘਰੇ।
ਉਹ ਘਰੇ ਕਰਦੀਆਂ ਤੇ ਇੱਕ ਇੱਕ ਜਾਣੇ ਨੂੰ ਛੱਡ ਜਾਂਦੀਆਂ ਤੇ ਘਰੇ ਕਰਨ ਨੂੰ।
ਅੱਛਾ।
ਹੋਰ ਸਾਰੀਆਂ ਖੇਤ, ਮੇਰੀ ਮਾਂ ਵੀ ਖੇਤ, ਅਸੀਂ ਵੀ ਖੇਤ, ਸਾਰੇ ਖੇਤ ਹੁੰਦੇ ਤੇ।
ਕਿੱਡੇ ਕੁ ਸੀ ਜਦੋਂ ਵਿਆਹ ਤੇ ਤੁਸੀਂ?
20 ਸਾਲ ਦੇ ਹੋਊਗੀ।
ਤੇ ਬਾਪੂ ਵੀ ਏਡਾ ਕੀ ਸੀ?
ਹਾਂ, ਉਹ ਵੀ ਐਡਾ ਕੁ ਤੀ।
ਅੱਛਾ, ਫਿਰ ਕਿਵੇਂ ਹੋਇਆ ਵਿਆਹ, ਸਾਕ ਕਿਹਨੇ ਕਰਾਇਆ?
ਸਾਕ ਤਾਂ ਬਸ ਇਹ ਬੁੜੀ ਦਾ ਖਾਨੀ ਮਾਸੀ ਦਾ ਪੁੱਤ ਤੀ ਉਹ ਜੰਗੀਰ ਕੀ ਤੀ, ਮਾਸੀ ਦਾ ਪੁੱਤ ਤੀ, ਉਹਨੇ ਕਰਾਇਆ।
ਹੂੰ।
ਅੱਛਾ। ਠੀਕ।
ਬੁੜੀ ਦੇ ਨੇ ਉਹਨੇ ਕਰਾਇਆ।
ਅੱਛਾ। ਕਿਵੇਂ ਕਿਵੇਂ ਹੋਇਆ ਫਿਰ ਸਾਨੂੰ ਦੱਸੋ ਵੀ, ਸ਼ਗਨ ਪਿਆ ਪਹਿਲਾਂ?
ਸਾਗਨ ਤਾਂ ਬਸ ਹਾਂ, ਅੱਗੇ ਤਾਂ ਰੁਪਈਏ ਹੀ ਦਿੰਦੇ ਹੁੰਦੇ ਤੇ।
ਰੁਪਈਆ ਫੜਾਉਂਦੇ ਹਨਾ।
ਹਾਂ, ਰੁਪਈਆ ਫੜਾਉਂਦੇ ਹੁੰਦੇ ਤੇ।
ਹੂੰ। ਹੂੰ।
ਬਸ ਰੁਪਈਆ ਫੜਾ ਗਏ, ਸਾਗਨ ਦੇ ਗਏ।
ਹੂੰ।
ਸਾਲ ਫਿਰਦਾ ਰਿਹਾ ਮੇਰਾ ਭਾਈ।
ਅੱਛਾ।
ਦੇਖਦਾ ਇਹਨਾਂ ਨੂੰ, ਸਾਲ ਮਗਰੋਂ ਫੇਰ ਰੁਪਈਆ ਫੜਾਤਾ।
ਹੂੰ। ਅੱਛਾ।
ਹਾਂ, ਫੇਰ ਸਾਲ ਮਗਰੋਂ ਵਿਆਹ ਕਰਤਾ।
ਸ਼ਗਨ ਤੋਂ ਮਗਰੋਂ ਸਾਲ ਮਗਰੋਂ ਵਿਆਹ ਕੀਤਾ।
ਸਾਲ ਪਹਿਲਾਂ ਫਿਰ ਬਸ ਆ ਵਿਆਹ ਕਰਿਆ, ਤੈਨੂੰ ਪਤਾ ਹੀ ਹੈ।
ਠੀਕ ਆ।
ਬਸ ਫਿਰ ਮੈਂ ਤਾਰੀ ਨਹੀਂ, ਕਹਿੰਦੀ ਕਾਲੀ ਹੈ ਵੀ, ਕਹਿੰਦੀ ਇੰਨੀ ਕਾਲੀ ਮੈਂ ਕੀ ਕਰਨੀ ਹੈ।
ਨਾ ਪਹਿਲਾਂ ਜਿਵੇਂ ਨੰਦ ਹੋਏ ਉਦੋਂ ਤਾਂ ਲਪੇਟੀਆਂ ਜਿਹੀਆਂ ਹੁੰਦੀਆਂ
ਉਹ ਤਾਂ
ਹੋਰ ਕਿਹੜਾ
ਸੀ ਹਨਾ ਉਹ ਤਾਂ।
ਚਿੱਟੇ ਚਿੱਟੇ ਉਹਦੇ ਨਾਲ ਉਦੋਂ ਤਾਂ ਹੱਥ ਵੀ ਨਹੀਂ ਦਿਖਾਉਂਦੀ ਸੀ ਅਗਲੀ।
ਦਿਖਾਉਣਾ ਤੇ।
ਹੂੰ, ਉਦੋਂ ਨਹੀਂ ਪਤਾ ਲੱਗਿਆ।
ਉਦੋਂ ਨਹੀਂ ਪਤਾ ਲੱਗਿਆ ਨਾ ਉਦੋਂ,
ਅੱਛਾ, ਫਿਰ ਜਦੋਂ ਆ ਕੇ ਤਾਰਨ ਵੇਲੇ ਪਤਾ ਲੱਗਿਆ।
ਫੇਰ ਪਤਾ ਲੱਗਿਆ।
ਅੱਛਾ।
ਹੱਥ ਤਾਂ ਲੁਕੋਏ ਹੋਏ ਤੇ ਬਥੇਰੇ, ਫੇਰ ਵੀ ਪਤਾ ਨੀ ਕਿਵੇਂ ਬਿੜਕ ਪੈ ਗਈ।
ਹਾਂ, ਉਹ ਤਾਂ ਜਦ ਕੰਗਣਾ ਖੇਲਿਆ, ਕੰਗਣਿਆਂ ਅੱਗੇ ਕੰਗਣਾ ਨਹੀਂ ਬੰਨ੍ਹਦੇ ਹੁੰਦੇ ਤੇ
ਹੱਥ
ਹਾਂ।
ਬਾਹਾਂ ਤੇ, ਉਦੋਂ ਪਤਾ ਲੱਗਿਆ ਫਿਰ।
ਹੂੰ ਹੂੰ ਹੂੰ। ਕਿਹਨੂੰ ਪਤਾ ਲੱਗਿਆ ਪਹਿਲਾਂ ਕਿ ਸਾਰੇ ਹੀ?
ਫਿਰ ਸਾਰਿਆਂ ਨੂੰ ਹੀ ਲੱਗ ਗਿਆ ਫਿਰ ਤਾਂ
ਹਾਂ।
ਵੀ ਕਾਲੀ ਐ।
ਵੀ ਕਾਲੀ ਹੈ।
ਹੂੰ।
ਨਾ ਮੇਰੇ ਭਾਈ ਨੇ ਕਿਹਾ, ਜਦ ਰੁਪਈਆ ਧਰ ਕੇ ਗਿਆ ਵੀ ਮੇਰੇ ਵਰਗੀ ਹੈ, ਵੀ ਅੱਜ ਲੈਣੀ।
ਅੱਛਾ।
ਬੁੜਾ ਕਹਿੰਦਾ ਵੀ ਆਪਣੇ ਕਿਹੜਾ ਕਾਲੀਆਂ ਨੇ, ਮੇਰੇ ਨਾਲ ਤਾਂ ਦੋ ਕਾਲੀਆਂ ਤੀਆਂ ਇਹਨਾਂ ਵਾਲੀਆਂ, ਊਂ ਸਾਡਾ ਫਰਕ ਨਹੀਂ ਸੀ, ਇਕੱਠੀ ਵਾਂਗੂ ਤੇ ਅਸੀਂ ਨਾ।
ਹੂੰ। ਹੂੰ। ਹੂੰ।
ਬੁੜਾ ਕਹਿੰਦਾ ਆਪਣੇ ਕਾਲੀਆਂ ਨਹੀਂ, ਕਹਿੰਦਾ ਰੰਗ ਤਾਂ ਦੋਏ ਹੁੰਦੇ ਨੇ।
ਹੂੰ। ਹਾਂ।
ਬੁੜੇ ਨੇ ਤਾਂ ਕਹਿਤਾ, ਬੁੜੀਆਂ ਮਰ ਗਈਆਂ ਫਿਰ ਦੇਖ ਕੇ ਰੰਗ ਨੂੰ। ਕਹਿੰਦੀ ਮੇਰਾ ਮੁੰਡਾ ਕਹਿ ਰਿਹਾ ਵੀ ਇਹ ਕਾਲੀ ਹੈ।
ਅੱਛਾ। ਅੱਛਾ।
ਹਾਂ, ਫਿਰ ਮੈਂ ਥੱਲੇ ਲਾਹੀ ਨਾ ਬੱਸ ਚੋਂ, ਫਿਰ ਇਹਦੀ ਮਾਸੀ ਨਹੀਂ ਲਾਹੀ, ਭੈਣ ਨੇ।
ਫਿਰ ਤੁਹਾਡੀ ਸੱਸ ਦੀ ਭੈਣ ਨੇ ਤੁਹਾਨੂੰ ਤਾਰਿਆ?
ਹਾਂ, ਉਹਨੇ ਤਾਰਿਆ ਭੈਣ ਨੇ।
ਅੱਛਾ।
ਹਾਂ।
ਤੁਹਾਨੂੰ ਐਂ ਘੁਸਰ ਮੁਸਰ ਹੁੰਦੀ ਪਤਾ ਤਾਂ ਲੱਗ ਗਈ ਹੋਊਗੀ ਵੀ ਮੈਨੂੰ ਐਂ ਕਹਿੰਦੇ ਆ, ਐਂ ਕਹਿੰਦੇ ਆ
ਕਾਹਦਾ?
ਉਹ ਤਾਂ ਪਿੱਟਣੇ ਲੱਗ ਗਈਆਂ, ਤੈਨੂੰ ਪਤਾ ਤਾਂ।
ਉਦੋਂ?
ਉਹ ਤਾਂ ਹੋਰ, ਉਹ ਤਾਂ ਗਾਹ ਪਾ ਲਿਆ, ਪਿੱਟਣ ਲੱਗ
ਅੱਛਾ, ਰੌਲਾ ਪਾਉਣ ਲੱਗ ਗਈਆਂ ਸੀ।
ਹੋਰ ਤਾਂ।
ਗਈਆਂ ਵੀ ਇਹੋ ਜਿਹਾ ਉਹ ਕਰਿਆ।
ਅੱਛਾ।
ਨਾ ਮੇਰੇ ਗੱਡੀ ਵਾਲਿਆਂ ਨੂੰ ਕੱਪੜਾ ਨਾ ਲੀੜਾ ਨਾ ਲੈਣਾ, ਅੱਗੇ ਦਿੰਦੇ ਹੁੰਦੇ ਤੇ ਜਿਹੜੇ ਨਾਲ ਆਉਂਦੇ ਤੇ ਭੈਣ ਭਾਈ, ਕਿਸੇ ਨੂੰ ਕੁਛ ਨਹੀਂ ਦਿੱਤਾ ਇਹਨਾਂ ਨੇ।
ਹੂੰ ਹੂੰ ਹੂੰ। ਅੱਛਾ।
ਇੱਕ ਨਹੀਂ ਵਗ ਕੇ ਮੁੜ ਕੇ।
ਤੇ ਤੁਹਾਡੇ ਵੇਲੇ ਤੁਸੀਂ ਤਾਂ 12 ਕੁ ਸਾਲ ਦੇ ਦੱਸਿਆ ਤੁਸੀਂ ਸੀਗੇ?
ਹਾਂ, 13 ਕੁ ਸਾਲ ਦੀ ਗੱਲ।
12 13 ਸਾਲ ਦੇ, ਫਿਰ ਉਦੋਂ ਕਿਵੇਂ ਹੋਇਆ?
ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ,
<laughs>
ਮੈਨੂੰ ਨਹੀਂ ਪਤਾ ਲੱਗਿਆ। ਗੱਠ ਅੱਛਾ ਫੇਰੇ ਹੋਏ ਤੇ ਮੇਰੇ ਤਾਂ ਆਨੰਦ ਵੀ ਨਹੀਂ ਤੇ ਜ਼ਿਆਦਾ।
ਅੱਛਾ। ਅੱਛਾ।
ਹੋਰ ਆ ਫੇਰੇ ਕਰਤੇ
ਸੁੱਤੀ ਪਈ ਦੇ ਕਰਤੇ।
ਅੱਛਾ।
ਲਪੇਟ ਕੇ ਜੇ ਕੱਪੜੇ ਜੇ ਚ ਬੰਨ ਕੇ ਗਠੜੀ ਜੀ ਬਾਹਮਣ ਨੇ, ਪਤਾ ਨਹੀਂ ਲੱਗਿਆ ਕੋਈ ਕਿਸੇ ਨੂੰ, ਨਾ ਕਿਸੇ ਨੂੰ ਕੁੜੀ ਦਿਖੀ ਨਾ ਮੁੰਡਾ, ਗਠੜੀ ਜੀ ਦਿਖੀ ਗਈ ਬੈਠੀ ਫੇਰਿਆਂ ਤੇ।
ਹਾਂ। ਹਾਂ। <laughs> ਹਾਂ।
ਉਰੇ ਉਹ ਬੱਸ ਜੀ ਚ ਸਿੱਟਤੀ, ਉੱਕਣੇ ਬੰਨੀ ਬਣਾਈ।
ਹੂੰ।
ਜਦ ਉਰੇ ਆ ਕੇ ਦੇਖਿਆ ਮੀਂਹ ਕਣੀ ਆ ਗਿਆ, ਹਨੇਰੀ, ਤਾਂ ਕਰਕੇ ਅੱਖਾਂ ਖੁੱਲ ਗਈਆਂ।
ਜਾਂ ਸੁੱਤੀ ਉੱਠੀ ਮਾੜੀ ਜਿਹੀ ਬੱਸ ਚ ਸੁੱਟਤੀ।
ਹਾਂ।
ਨਹੀਂ ਸੁੱਤੀ ਪਈ ਹੈ।
ਵਾਲੀ ਨੇ ਨੌਖਾਂ ਨੂੰ ਪਈ ਤੇ ਤਾਂ ਇਹਦੀਆਂ ਗੱਲਾਂ ਸੁਣਦੀਆਂ।
ਹੂੰ।
ਦੇਖੀ
<laughs>
ਇਹ ਗੱਲਾਂ ਸੀ।
ਹੋਰ ਫਿਰ ਟੁੱਟੀ ਜੀ ਬੱਸ ਲੈ ਕੇ ਵਿਚਾਰੀ ਚੂਦੇ ਉਹ
ਹੋਰ ਫਿਰ
ਹਾਂ।
ਇੰਨਾ ਸ਼ੁਕਰ ਨੇਰੀ ਮੀਂਹ ਤੋਂ ਬਚ ਕੇ ਆ ਗਏ।
ਅੱਛਾ, ਸਾਰੇ ਰਾਹ ਬੱਸ 'ਚ ਆਉਂਦੀ ਆਈ।
ਸਰ ਬੱਸ 'ਚ ਨੇਰੀ ਬਾਲੀ ਆਈ ਤੇ ਜਾਤਾਂ ਉਹ ਬਸ ਫੇਰ ਆਈ ਤੀ ਕਹਿੰਦਾ
ਹਾਂ।
ਰੱਬ ਵੀ ਰੋਂਦਾ ਸੀ ਇੰਨਾ ਵੀ ਇੰਨੀ ਨਿਆਣੀ ਤੋਰਤੀ।
ਕਹਿੰਦੇ ਹੋਰ ਹੋਰ ਫਿਰ ਰੋਣਾ ਹੀ ਤੇ ਰੱਬ ਨੇ ਤਾਂ।
ਵਿਆਹਤੀ।
ਇਹ ਗੁਰੇ ਆ ਕੇ ਫੇਰ ਬੁੜੀਆਂ ਚੱਲ ਪਈਆਂ।
ਹੂੰ। ਹੂੰ।
ਮੇਰੀ ਮਾਸੀ ਦਾ ਇੱਧਰ ਜੇ ਘਰ ਅੰਦਰ ਜੇ, ਉਹ ਤਾਂ ਉੱਥੋਂ ਛੱਡ ਕੇ ਇੱਥੇ ਆ ਵੜੀ ਵੀ ਮੇਰੇ ਨਾਲ ਲੜਨਗੇ।
ਅੱਛਾ। ਅੱਛਾ, ਵਿਚੋਲਣ ਭੱਜ ਹੀ ਗਈ ਘਰੋਂ।
ਹੋਰ ਭੱਜ ਗਈ ਫਿਰ ਮੇਰੀ ਮਾਸੀ ਉਹਤੀ ਸਕੀ ਆ ਗਾਹਾਂ ਹੀ ਵੀ ਚ ਘਰ ਹੈ।
ਹਾਂ। ਅੱਛਾ।
ਉਹ ਤਾਂ ਭੱਜਿਆ ਹੀ ਵੀ ਮੇਰੇ ਨਾਲ ਲੜਨਗੇ।
ਹੂੰ।
ਉਹ ਨਾ ਬੜੀ ਦੇ ਫੇਰੇ ਕਰਕੇ ਲਗਾਏ ਤੇ ਵੀ ਬੜੀ ਦੇ ਲਿਆਵਾਂਗੇ, ਵੀ ਅੱਟਾ ਬੱਟਾ ਕਰ ਦਾਂਗੇ ਇਹਦੇ ਉੱਧਰ ਦੇ ਦਾਂਗੇ, ਐਂ ਕਰਕੇ ਲਿਆਈ ਤੀ।
ਅੱਛਾ। ਦੋ ਭੈਣਾਂ ਦੇ ਇਕੱਠਿਆਂ ਦਾ ਵਿਆਹ ਸੀ। ਅੱਛਾ। ਅੱਛਾ।
ਉਹ ਚੱਲ ਫੇਰ ਭਾਈ ਉਹ ਭੱਜ ਗਈ।
ਹੂੰ।
ਸਾਰੀਆਂ ਬੁੜੀਆਂ ਆਪਦੇ ਆਪਦੇ ਖੱਡੀ ਵੜ ਗਈਆਂ, ਕੁੜੀਆਂ ਵੀ ਮਟਿਆਰਾਂ ਤੀਆਂ, ਨਣਦਾਂ ਮੇਰੀਆਂ ਬੜੀਆਂ ਬੜੀਆਂ ਤੀਆਂ।
ਹੂੰ।
ਕੋਈ ਨਾ ਮੇਰੇ ਬੱਸ ਦੇ ਲਵੇ ਆਵੇ, ਨਾ ਮੈਨੂੰ ਚਲਾਉਣੀ ਆਉਂਦੀ ਤੀ ਵੀ ਮੈਂ ਹੀ ਲੈ ਕੇ ਮੈਂ
ਹੂੰ। <laughs>
ਜੇ ਬੱਸ ਚਲਾਉਣੀ ਆਉਂਦੀ ਚਲਾ ਕੇ ਮੁੜ ਜਾਂਦੀ।
ਮੁੜ ਜਾਂਦੀ।
ਬੱਸ ਨੇ ਤਾਂ ਸਾਰਿਆਂ ਦੀ ਬੱਸ ਕਰਤੀ,
ਹੁਣ ਵਰਗੀ ਤਾਂ ਕੁਛ ਕਰਦੀ, ਜੇ ਹੁਣ ਵਰਗੀ ਅਕਲ ਹੁੰਦੀ
ਹਾਂਜੀ।
ਸਾਰਿਆਂ ਦੀ ਬੱਸ ਕਰਤੀ।
ਫਿਰ ਤਾਂ ਕੁਛ ਨੂੰ ਕੁਛ ਕਰ ਲੈਂਦੀ।
ਹਾਂ।
ਉਹ ਭਾਈ ਫੇਰ ਸਾਡੇ ਨੈਣ ਭਾਂਡੇ ਮਾਂਜਦੀ ਤੀ ਵਿਚਾਰੀ, ਉਹਨੇ ਲਾ ਲਈ, ਕਹਿੰਦੀ ਇਹ ਤੋਂ ਕੀ ਕਸੂਰ ਹੋਊਗਾ ਵਿਚਾਰੀ ਤੋਂ।
ਹੂੰ।
ਉਹ ਅਜੇ ਵੀ ਬੈਠੀ ਆ ਵਿਚਾਰੀ ਨੈਣ।
ਅੱਛਾ।
ਹਾਂ, ਇਹੋ ਜਿਹਾ ਕੁਛ ਵੀ ਵਿਆਹ ਹੋਇਆ ਬੂ ਹੋ ਗਿਆ। ਫੇਰ ਮੈਨੂੰ ਇੱਕ ਦਿਨ ਜਾਣ ਵੀ ਨਹੀਂ ਦਿੰਦੇ ਤੇ ਸਾਡੇ ਰੋਟੀ ਨਹੀਂ ਪੱਕਣੀ ਜੇ ਤੂੰ ਨਾ ਗਈ। ਫੇਰ ਇੰਨੇ ਲਾਡਲੀ ਰੱਖਣ ਲੱਗ ਗਈਆਂ ਤੀਆਂ।
ਅੱਛਾ।